ਜਿਹੜੇ ਏਜ ਦੇ ਵਿੱਚ 30 ਸਾਲ ਤੋਂ ਉੱਪਰ ਹੋ ਗਏ ਨੇ, ਉਹ ਜੇ ਪੱਗ ਨਹੀਂ ਬੰਨ੍ਹਦੇ ਤੇ ਉਹ ਗੁਰੂ ਤੋਂ ਟੁੱਟੇ ਹੋਏ ਨੇ ਜੀ। ਉਹ ਦੇਖੋ ਦੇਖੀ, ਜਿਵੇਂ ਆਪਾਂ ਕਹਿੰਦੇ ਆ ਵੀ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲਦਾ ਆ, ਉਸ ਤਰੀਕੇ ਦੇ ਨਾਲ ਸਿਰਫ ਪੱਗਾਂ ਨੂੰ ਟ੍ਰੈਂਡ ਦੇ ਹਿਸਾਬ ਨਾਲ ਬਣਵਾਉਂਦੇ ਨੇ। ਸਾਡਾ ਜਿਹੜਾ ਸਿੱਖ ਮੋਟਰਸਾਈਕਲ ਕਲੱਬ ਦਾ ਮੇਨ ਫੋਕਸ ਹੁੰਦਾ ਹੈ, ਜਿਹੜੀ ਇੱਥੇ ਦੀ ਜਨਰੇਸ਼ਨ, ਜਿਹੜੀ ਬੋਰਨ ਬੱਚੇ ਨੇ, ਜਿਹੜੇ ਅੰਡਰ 20 ਨੇ, ਜਿਨ੍ਹਾਂ ਨੂੰ ਮਾਪਿਓ ਨੇ ਸਿੱਖੀ ਦੇ ਨਾਲ ਨਹੀਂ ਜੋੜਿਆ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਆਉਣ ਵਾਲੀ ਜਨਰੇਸ਼ਨ ਜਿਹੜੀ ਹੈ ਸਿੱਖ ਕੌਮ ਦੇ ਵਿੱਚ ਪੈਦਾ ਹੋਈ ਦਸਤਾਰ ਸਜਾਵੇ। ਕਿਉਂਕਿ ਆਪਾਂ ਜਦੋਂ ਬੱਚੇ ਵੱਡੇ ਹੋ ਜਾਂਦੇ ਨੇ, ਫਿਰ ਆਪਾਂ ਕਹਿੰਦੇ ਆਖੇ ਨਹੀਂ ਲੱਗਦੇ। ਜੇ ਆਪਾਂ ਆਪਣੇ ਬੱਚੇ ਨੂੰ ਗੁਰੂ ਦੇ ਲੜ ਲਾ ਦਈਏ, ਦਸਤਾਰ ਨਾਲ ਜੋੜ ਦਈਏ, ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਪਣੀ ਕਮਿਊਨਿਟੀ ਦੇ ਬੱਚੇ ਨੇ ਕਾਫੀ ਹੱਦ ਤੱਕ ਜਿਹੜੇ ਨੇ ਉਹ ਚੰਗੇ ਰਹਿੰਦੇ ਨੇ ਤੇ ਉਹ ਮਾੜੀਆਂ ਆਦਤਾਂ ਤੋਂ ਬਚ ਕੇ ਰਹਿੰਦੇ ਨੇ।
ਜਿਵੇਂ ਬੱਚੇ ਆ ਛੋਟੇ, ਜਿਹਦੇ ਵਿੱਚ ਹੁੰਦਾ ਵੀ ਮੈਂ ਪੱਗ ਬਣਾਉਣੀ ਆ, ਉਹ ਟਿਕ ਵੀ ਜਾਂਦਾ। ਕਈ ਬੱਚੇ ਭਾਵੇਂ ਸ਼ਰਾਰਤੀ ਵੀ ਹੋਣ, ਪਰ ਉਹ ਪੱਗ ਬਣਾਉਣ ਲੱਗਿਆ ਟਿਕ ਜਾਂਦੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਬਰੈਂਪਟਨ ਵਿਖੇ ਮੌਜੂਦ ਹਾਂ, ਜਿੱਥੇ ਜੂਨ 84 ਨੂੰ ਲੈ ਕੇ ਨਗਰ ਕੀਰਤਨ ਕੱਢਿਆ ਜਾ ਰਿਹਾ ਔਰ ਇਸ ਵਕਤ ਮੈਂ ਸਿੱਖ ਮੋਟਰਸਾਈਕਲ ਕਲੱਬ ਉਹਨਾਂ ਦੇ ਕੋਲੇ ਔਰ ਹਰ ਸਾਲ ਉਹ ਜਿਹੜਾ ਇਹ ਪੱਗ ਦਾ ਲੰਗਰ, ਜਿਹਨੂੰ ਦਸਤਾਰ ਦਾ ਲੰਗਰ ਆਪਣੇ ਕਿਹਾ ਜਾਂਦਾ, ਉਹ ਲਾਉਂਦੇ ਆ। ਸੋ ਪਹਿਲਾਂ ਉਹਨਾਂ ਨਾਲ ਗੱਲ ਕਰਦੇ ਹਾਂ। ਸੋ ਬਾਈ ਜੀ, ਪਹਿਲਾਂ ਤਾਂ ਕੀ ਹਾਲ ਚਾਲ ਹੈ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਡੇਲੀ ਪੋਸਟ ਤੇ ਜਿੰਨੇ ਵੀ ਦਰਸ਼ਕ ਨੇ ਜੀ, ਉਹਨਾਂ ਦਾ ਸਵਾਗਤ ਸਾਡੇ ਵੱਲੋਂ। ਸਾਰੀ ਸਿੱਖ ਮੋਟਰਸਾਈਕਲ ਕਲੱਬ ਦੀ ਟੀਮ ਜਿਹੜੀ ਆ ਇਸ ਵੇਲੇ ਖੁੱਲਾ ਦਸਤਾਰਾਂ ਦਾ ਲੰਗਰ ਲਾ ਰਹੀ ਹੈ ਜੀ।
ਔਰ ਬਾਈ ਜੀ, ਜੇ ਗੱਲ ਕੀਤੀ ਜਾਵੇ, ਹਰ ਸਾਲ ਹੀ ਆਪਾਂ ਇਹ ਉਪਰਾਲਾ ਕਰਦੇ ਹਾਂ ਔਰ ਵੱਧ ਤੋਂ ਵੱਧ ਲੋਕਾਂ ਨੂੰ ਸਿੱਖੀ ਨਾਲ ਆਪਾਂ ਜੋੜਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਕਿ ਜਿਨ੍ਹਾਂ ਨੇ ਕਈ ਵਾਰੀ ਜ਼ਿੰਦਗੀ 'ਚ ਨਹੀਂ ਵੀ ਪੱਗ ਬੰਨੀ ਹੁੰਦੀ, ਉਹ ਵੀ ਦੇਖੋ ਦਿਖਾਈ ਕਹਿੰਦੇ ਆ ਵੀ ਨਹੀਂ, ਅਸੀਂ ਵੀ ਦਸਤਾਰ ਸਜਾਈਏ। ਕਿਵੇਂ ਵੇਖਦੇ ਹੋ?
ਜੀ, ਜਿਹੜੀ ਆਪਾਂ ਗੱਲ ਕਰੀਏ, ਜਿਹੜੇ ਏਜ ਦੇ ਵਿੱਚ 30 ਸਾਲ ਤੋਂ ਉੱਪਰ ਹੋ ਗਏ ਨੇ, ਉਹ ਜੇ ਪੱਗ ਨਹੀਂ ਬੰਨ੍ਹਦੇ ਤੇ ਉਹ ਗੁਰੂ ਤੋਂ ਟੁੱਟੇ ਹੋਏ ਨੇ ਜੀ। ਉਹ ਦੇਖੋ ਦੇਖੀ, ਜਿਵੇਂ ਆਪਾਂ ਕਹਿੰਦੇ ਆ ਵੀ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲਦਾ ਆ, ਉਸ ਤਰੀਕੇ ਦੇ ਨਾਲ ਸਿਰਫ ਪੱਗਾਂ ਨੂੰ ਟ੍ਰੈਂਡ ਦੇ ਹਿਸਾਬ ਨਾਲ ਬਣਵਾਉਂਦੇ ਨੇ ਇੱਥੇ ਆ ਕੇ ਸਾਡੇ ਕੋਲ। ਸਾਡਾ ਜਿਹੜਾ ਸਿੱਖ ਮੋਟਰਸਾਈਕਲ ਕਲੱਬ ਦਾ ਮੇਨ ਫੋਕਸ ਹੁੰਦਾ ਹੈ, ਜਿਹੜੀ ਇੱਥੇ ਦੀ ਜਨਰੇਸ਼ਨ, ਜਿਹੜੀ ਬੋਰਨ ਬੱਚੇ ਨੇ, ਜਿਹੜੇ ਅੰਡਰ 20 ਨੇ, ਜਿਨ੍ਹਾਂ ਨੂੰ ਮਾਪਿਓ ਨੇ ਸਿੱਖੀ ਦੇ ਨਾਲ ਨਹੀਂ ਜੋੜਿਆ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਆਉਣ ਵਾਲੀ ਜਨਰੇਸ਼ਨ ਜਿਹੜੀ ਹੈ ਸਿੱਖ ਕੌਮ ਦੇ ਵਿੱਚ ਪੈਦਾ ਹੋਈ ਦਸਤਾਰ ਸਜਾਵੇ। ਸਾਡੇ ਵੱਲੋਂ ਜਿਹੜਾ ਆ ਦੋ ਕਲਾਸਾਂ ਜਿਹੜੀਆਂ ਬੱਚਿਆਂ ਨੂੰ ਦਿੱਤੀਆਂ ਜਾਂਦੀਆਂ ਨੇ, ਸੈਚਰਡੇ ਤੇ ਸੰਡੇ, ਕਿ ਅਸੀਂ ਜਿਹੜੇ ਭੁੱਲੇ ਬੱਚੇ ਨੇ, ਜਿਹੜੇ ਸਿੱਖੀ ਤੋਂ ਟੁੱਟੇ ਨੇ, ਜਾਂ ਜਿਹੜੇ ਮਾਪਿਓ ਆਪਣੇ ਵੱਲੋਂ ਕੋਸ਼ਿਸ਼ ਨਹੀਂ ਕਰ ਸਕੇ ਸਿੱਖੀ ਨਾਲ ਜੋੜਨ ਦੀ, ਉਹਨਾਂ ਨੂੰ ਸਿੱਖੀ ਵਿੱਚ ਵਾਪਸ ਲੈ ਕੇ ਆਈਏ ਤੇ ਕੁਰਾਹਤਾਂ ਤੋਂ ਬਚਾਈਏ। ਕਿਉਂਕਿ ਆਪਾਂ ਜਦੋਂ ਬੱਚੇ ਵੱਡੇ ਹੋ ਜਾਂਦੇ ਨੇ, ਫਿਰ ਆਪਾਂ ਕਹਿੰਦੇ ਆਖੇ ਨਹੀਂ ਲੱਗਦੇ। ਜੇ ਆਪਾਂ ਆਪਣੇ ਬੱਚੇ ਨੂੰ ਗੁਰੂ ਦੇ ਲੜ ਲਾ ਦਈਏ, ਦਸਤਾਰ ਨਾਲ ਜੋੜ ਦਈਏ, ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਪਣੀ ਕਮਿਊਨਿਟੀ ਦੇ ਬੱਚੇ ਨੇ ਕਾਫੀ ਹੱਦ ਤੱਕ ਜਿਹੜੇ ਨੇ ਉਹ ਚੰਗੇ ਰਹਿੰਦੇ ਨੇ ਤੇ ਉਹ ਮਾੜੀਆਂ ਆਦਤਾਂ ਤੋਂ ਬਚ ਕੇ ਰਹਿੰਦੇ ਨੇ।
ਔਰ ਜੇ ਆਪਾਂ ਯੰਗ ਬੱਚਿਆਂ ਦੀ ਗੱਲ ਕੀਤੀ ਜਾਵੇ, ਮੇਰੇ ਨਾਲ ਜਿਵੇਂ ਨੌਜਵਾਨ ਨੇ, ਇੱਥੋਂ ਦੇ ਬੋਰਨ ਨੇ ਬੱਚੇ, ਇਹ ਬਹੁਤ ਹੀ ਘੱਟ ਆਪਣੇ ਪੱਗ ਬੰਨ੍ਹਦੇ ਆ ਜੀ। ਔਰ ਮੇਰੇ ਹਿਸਾਬ ਨਾਲ ਜਦੋਂ ਕਿਤੇ ਇਸ ਤਰ੍ਹਾਂ ਦਾ ਇਵੈਂਟ ਹੁੰਦਾ, ਚਲੋ ਜਿਵੇਂ ਤੁਸੀਂ ਕਿਹਾ ਵੀ ਇਸ ਤਰ੍ਹਾਂ ਦੇ ਇਵੈਂਟ ਕਰਕੇ ਹੀ ਚਾਹੇ ਉਹ ਸਿੱਖੀ ਦੇ ਲੜ ਲੱਗ ਜਾਣ, ਕਮ ਸੇ ਕਮ ਉਹਨਾਂ ਨੂੰ ਇਹ ਤਾਂ ਪਤਾ ਲੱਗੂਗਾ ਵੀ ਇਹ ਕੀ ਆ ਤੇ ਕਿਉਂ ਅਸੀਂ ਬੰਨ੍ਹਦੇ ਆ, ਕਿਉਂ ਅਸੀਂ ਕਰਦੇ ਆ। ਇਹ ਕਿੰਨੇ ਕੁ ਦੇਖਦੇ ਹੋ, ਕਿੰਨਾ ਕੁ ਰੁਝਾਨ ਆ ਜਿਹੜੇ ਲੋਕਲ ਬੱਚੇ ਨੇ ਛੋਟੇ?
ਕਾਫੀ ਰੁਝਾਨ ਆ ਜੀ ਸਾਡੇ ਕੋਲ। ਜੇ ਸੈਚਰਡੇ ਕਰੀਏ, ਐਵਰੀ ਵੀਕਐਂਡ ਜਿਹੜੇ ਆ ਦੋ ਤਿੰਨ ਫੈਮਲੀਆਂ ਲੈ ਕੇ ਆਉਂਦੇ ਨੇ ਮਾਪਿਓ, ਕਿਉਂਕਿ ਬੱਚੇ ਜਿਹੜੇ ਨੇ ਇੱਥੇ ਦੇ ਸੈਲਫ ਡਿਪੈਂਡੈਂਟ ਨਹੀਂ ਨੇ, ਨਾ ਉਹ ਜੂੜਾ ਕਰਦੇ ਨੇ, ਨਾ ਉਹ ਪਟਕਾ ਬੰਨ੍ਹਦੇ ਨੇ। ਸੋ ਮਾਪਿਓ ਜਿਨ੍ਹਾਂ ਨੇ ਸਿੱਖੀ ਰੱਖੀ ਹੋਈ ਆ, ਬੱਚਿਆਂ ਦੇ ਕੇਸ ਸਾਂਭੇ ਨੇ ਮਾਵਾਂ ਨੇ, ਉਹ ਮਾਵਾਂ ਲੈ ਕੇ ਆਉਂਦੀਆਂ ਨੇ ਬੱਚਿਆਂ ਨੂੰ ਸਾਡੀ ਕਲਾਸ ਦੇ ਵਿੱਚ। ਜਿਹੜੀ ਸੈਚਰਡੇ ਸਾਡੀ ਗੁਰੂ ਨਾਨਕ ਮਿਸ਼ਨ ਗੁਰਦੁਆਰੇ 1 ਤੋਂ 3 ਕਲਾਸ ਲੱਗਦੀ ਹੈ, ਜਿਹੜੀ ਬਿਲਕੁਲ ਫ੍ਰੀ ਆਫ ਚਾਰਜ ਹੁੰਦੀ ਹੈ ਜੀ, ਕੋਈ ਉਹਦੇ ਵਿੱਚ ਚਾਰਜ ਨਹੀਂ ਕੀਤਾ ਜਾਂਦਾ। ਸਾਡੇ ਵੱਲੋਂ ਐਜ਼ ਅ ਮੋਟਰਸਾਈਕਲ ਕਲੱਬ ਵੱਲੋਂ ਅਸੀਂ ਚਾਹੁੰਦੇ ਹਾਂ ਕਿ ਸਿੱਖੀ ਨਾਲ ਵੱਧ ਤੋਂ ਵੱਧ ਫੈਮਲੀਆਂ ਜੋੜੀਏ। ਇਸੇ ਤਰ੍ਹਾਂ ਇੱਕ ਜਿਹੜੀ ਸਾਡੀ ਕਲਾਸ ਆ ਸੰਡੇ ਲੱਗਦੀ ਹੈ ਜੀ ਦਸ਼ਮੇਸ਼ ਦਰਬਾਰ 3 ਤੋਂ 5। ਤੁਸੀਂ ਜੇ ਆਪਣੇ ਬੱਚਿਆਂ ਨੂੰ ਦਸਤਾਰ ਦੇ ਨਾਲ ਜੋੜਨਾ ਚਾਹੁੰਦੇ ਹੋ ਕਿ ਬੱਚਿਆਂ ਦਾ ਕੌਨਫੀਡੈਂਸ ਲੈਵਲ ਜਿਹੜਾ ਉੱਪਰ ਹੋਵੇ, ਉਹ ਆਪਣੇ ਆਪ ਜਿਹੜਾ 100% ਜੂੜੇ ਤੋਂ ਲੈ ਕੇ ਪਟਕਾ ਤੇ ਪੱਗ ਸਜਾਉਣ, ਇਹਨਾਂ ਦੋਨਾਂ ਜਿਹੜੀਆਂ ਹੈਗੀਆਂ ਵਰਕਸ਼ਾਪ, ਇਹਨਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਲੈ ਕੇ ਆਓ। ਤੁਸੀਂ ਸਾਡੇ ਸਿੱਖ ਮੋਟਰਸਾਈਕਲ ਕਲੱਬ ਦੀ ਵੈਬਸਾਈਟ ਦੇ ਉੱਤੇ ਸਾਡੇ ਨਾਲ ਫੇਸਬੁੱਕ ਜਾਂ ਆਪਣੇ ਕਿਸੇ ਵੀ ਜਰੀਏ ਜੁੜ ਸਕਦੇ ਹੋ। ਮੇਰਾ number as a turban coach 6474095050 ਹੈ, 647 409 5050। ਤੁਸੀਂ ਇਸ ਨੰਬਰ ਤੇ ਕਾਲ ਕਰਕੇ ਵੀ ਸਾਡੇ ਨਾਲ ਜਿਹੜੀਆਂ ਸਾਡੀਆਂ ਵਰਕਸ਼ਾਪਸ ਲੱਗਦੀਆਂ ਨੇ ਪੱਗ ਦੀਆਂ, ਉਹਨਾਂ ਬਾਰੇ ਹੋਰ ਇਨਕੁਆਇਰੀ ਜਾਂ ਕੋਈ ਵੀ ਇਨਫੋਰਮੇਸ਼ਨ ਲੈ ਸਕਦੇ ਹੋ।
So what your name?
Gurnoor. Gurnoor Singh.
How old are you?
13.
So this is the first time or second time?
Fifth, sixth.
Fifth, sixth time.
Yeah.
Okay. Do you like it or do you know him?
I like it.
Okay. Do you know what is that?
A pug.
A pag.
ਹਾਂਜੀ।
For what?
Recovering my head hair.
And what they can see, like it's a heritage. If you can see the like, look like the heritage with the Sikh wearing the turban all the time. Why they wearing? You know that?
Yeah, to cover the hair so no, to not cut it and all because of forgot, but Yeah.
And the Sikhi Sarup also. Say, Punjabi ਆਉਂਦੀ ਆ?
ਥੋੜੀ ਜਿਹਾ ਬਹੁਤ ਨਹੀਂ ਆਉਂਦੀ।
ਥੋੜੀ ਆਉਂਦੀ ਆ?
ਹਾਂਜੀ।
ਸੋਹਣੀ ਲੱਗੀ?
ਹਾਂਜੀ।
ਤੇ ਹੋਰ ਵੀ ਤੁਹਾਡੇ ਬ੍ਰਦਰ ਸਿਸਟਰ ਨੂੰ ਦੱਸੋਗੇ, ਤੁਹਾਡੇ ਫਰੈਂਡ ਨੂੰ ਦੱਸੋਗੇ?
ਹਾਂਜੀ।
ਦੱਸੋਗੇ?
ਹਾਂਜੀ।
ਔਰ ਹੈਪੀ?
ਹਾਂਜੀ।
ਸੋ ਬਾਈ ਜੀ, ਕਿਵੇਂ ਦੇਖਦੇ ਹੋ ਜਿਹੜਾ ਇਹ ਪੱਗ ਦਾ ਇਹ ਲੰਗਰ ਲਾਉਂਦੇ ਨੇ ਹਰ ਸਾਲ ਸਿੱਖ ਮੋਟਰਸਾਈਕਲ ਕਲੱਬ, ਔਰ ਜਿਵੇਂ ਆਪਾਂ ਦੇਖਦੇ ਹਾਂ ਕਈ ਸੱਜਣ ਇਹੋ ਜਿਹੇ ਨੇ ਜਿਹੜੇ ਮੇਰੇ ਖਿਆਲ ਕਦੇ ਕਦੇ ਟਾਮੀ ਟਾਮੀ ਪੱਗ ਬੰਨ੍ਹਦੇ, ਵੈਸੇ ਤਾਂ ਹਰ ਪੰਜਾਬੀ ਨੂੰ ਬੰਨ੍ਹਣੀ ਆਉਂਦੀ ਹੁੰਦੀ ਹੈ, ਕਿਵੇਂ ਵੇਖਦੇ ਹੋ?
ਨਹੀਂ, ਬਹੁਤ ਸ਼ਲਾਘਾਯੋਗ ਉਪਰਾਲਾ ਹੈ ਜਿਹੜਾ ਵੀ ਪੱਗ ਬੰਨ੍ਹਦੇ ਆ, ਸਿੱਖੀ ਦੇ ਨਾਲ ਜੋੜਦੇ ਆ। ਜਿਹੜੇ ਬੱਚੇ ਆ ਇੱਥੋਂ ਵਾਲੇ ਆਪਣਾ ਨੂੰ ਬੋਰਨ, ਉਹਨਾਂ ਨੂੰ ਪਤਾ ਲੱਗਦਾ ਵੀ ਸਾਡੇ ਧਰਮ ਦਾ ਵੀ ਮੇਨ ਸੰਕੇਤ ਇਹ ਆ, ਨਿਸ਼ਾਨੀ ਆ ਪੱਗ। ਤੇ ਬਹੁਤ ਸੋਹਣਾ ਉਪਰਾਲਾ ਮੁੰਡਿਆਂ ਦਾ ਜੀ, ਸ਼ਲਾਘਾ।
ਔਰ ਦੇਖੀ ਜਾਵੇ ਜਿਵੇਂ ਹੁਣ ਨਗਰ ਕੀਰਤਨ ਦੇ ਵਿੱਚ ਆਮ ਹੀ ਤੌਰ ਦੇ ਉੱਪਰ ਪੱਗ ਦਾ ਲੰਗਰ ਇਹ ਲਾਉਂਦੇ ਨੇ ਜਾਂ ਗੁਰੂ ਘਰਾਂ ਦੇ ਵਿੱਚ ਜਾਂ ਸਿਖਲਾਈ ਕੈਂਪ ਵੀ ਖੋਲ੍ਹਦੇ ਆ, ਪਰ ਕਿਤੇ ਨਾ ਕਿਤੇ ਆਪਣੇ ਬੱਚੇ ਆਹ ਦਿਨਾਂ ਦੇ ਉੱਤੇ ਤਾਂ ਪੱਗ ਬੰਨ੍ਹ ਲੈਂਦੇ ਆ, ਅੱਗੇ ਪਿੱਛੇ ਉਹ ਕਦੇ ਨਹੀਂ ਬੰਨ੍ਹਦੇ, ਅੱਗੇ ਪਿੱਛੇ ਆਪਣੇ ਵਾਲ ਖੁੱਲ੍ਹੇ ਰੱਖਦੇ, ਜੇ ਅਸੀਂ ਵੀ ਵਿੱਚ ਹੀ ਉਹਨਾਂ ਦੇ, ਕਿਵੇਂ ਉਹਨਾਂ ਨੂੰ ਕਿਵੇਂ ਵੇਖਦੇ?
ਹਾਂਜੀ ਹਾਂਜੀ ਹਾਂਜੀ, ਉਹ ਮਨ ਦੇ ਵਿੱਚ ਭਾਵਨਾ ਚਾਹੀਦੀ ਹੈ, ਜਿਵੇਂ ਅੱਜ ਹੋਰ ਭਲਕ ਹੋਰ, ਕੋਈ ਕਹਿੰਦੇ ਖਰਬੂਜੇ ਨੂੰ ਵੇਖ ਖਰਬੂਜਾ ਰੰਗ ਫੜਦਾ। ਜੇ ਆਪਾਂ ਇਹ ਉਪਰਾਲਾ ਸ਼ੁਰੂ ਕੀਤਾ ਤੇ ਇਹ ਸਿਰੇ ਵੀ ਲੱਗੂਗਾ। ਜੇ ਬੰਦੇ ਨੂੰ ਉਤਸ਼ਾਹ ਬਣ ਲੱਗ ਗਿਆ ਪਤਾ ਵੀ ਪੱਗ ਬੰਨ੍ਹਣੀ ਜ਼ਰੂਰੀ ਆ। ਮਾਂ ਪਿਓ ਦੇ ਹੱਥ ਵੀ ਬਹੁਤ ਵੱਡੀ ਗੱਲ ਆ ਜੀ, ਮਾਂ ਪਿਓ ਗਾਈਡ ਕਰੇ ਤੇ ਉਹਦੇ ਨਾਲ ਬਹੁਤ ਵਧੀਆ ਉਪਰਾਲਾ ਮਿਲਦਾ ਵੀ ਹਾਂ, ਪੱਗ ਦੀ ਬਹੁਤ ਵੱਖਰੀ ਪਛਾਣ ਆ ਜੀ।
ਮਤਲਬ ਹੌਲੀ ਹੌਲੀ ਆਪਾਂ ਕਹੀਏ ਵੀ ਇਸ ਆਪਾਂ ਲਾਈਨ 'ਚ ਚੱਲਾਂਗੇ ਤਾਂ ਹੌਲੀ ਹੌਲੀ ਆਪੇ ਹੀ ਬੰਦੇ ਦਾ ਮਨ ਬਣ ਜਾਂਦਾ ਤੇ ਹੌਲੀ ਹੌਲੀ ਆਪੇ ਹੀ ਉਹ ਪੱਗ ਬੰਨ੍ਹਣ ਲੱਗ ਜਾਂਦਾ,
ਹਾਂਜੀ ਹਾਂਜੀ ਹਾਂਜੀ, ਉਹ ਰੰਗ ਲੱਗਦਾ ਲੱਗਦਾ ਲੱਗ ਹੀ ਜਾਂਦਾ ਜੀ, ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ।
ਕਿਉਂਕਿ ਸਰਦਾਰ ਬੰਦਾ ਦੂਰੋਂ ਕਿਤੋਂ ਦਿਖ ਜਾਂਦਾ ਵੀ ਆ ਪੱਗ ਵਾਲਾ ਵੀ ਯਾਰ ਬੰਦਾ ਸਰਦਾਰ ਆ, ਉਹਦੀ ਇੱਜ਼ਤ ਬੜੀ ਹੁੰਦੀ ਆ।
ਹਾਂਜੀ ਹਾਂਜੀ, ਪਰਸਨੈਲਿਟੀ ਵੱਖਰੀ ਆ। ਵੇਖੋ ਤੁਸੀਂ ਮੇਰੇ ਵੀ ਹੁਣ ਪੱਗ ਜਾਊ, ਮੇਰੇ ਕੇਸ ਕੱਟੇ ਵੇ ਆ, ਪੱਗ ਦੇ ਨਾਲ ਵੇਖੋ ਕਿੰਨਾ ਬੰਦੇ ਦੀ ਵੱਖਰੀ ਪਛਾਣ ਬਣਦੀ ਹੈ। ਹਾਂਜੀ ਹਾਂਜੀ ਹਾਂਜੀ।
ਸੋ ਤੁਸੀਂ ਦੇਖਿਆ ਕਿ ਇਸ ਤਰੀਕੇ ਨਾਲ ਜਿਹੜਾ ਇਹ ਦਸਤਾਰ ਦਾ ਜਿਹੜਾ ਪੱਗ ਦਾ ਲੰਗਰ ਆ, ਕਿਸੇ ਜਿਵੇਂ ਉਹਨਾਂ ਨੇ ਦੱਸਿਆ ਵੀ ਸਾਡਾ ਇਹ ਜਿਹੜਾ ਉਪਰਾਲਾ ਇਸ ਕਰਕੇ ਕੀਤਾ ਜਾਂਦਾ ਤਾਂ ਕਿ ਲੋਕ ਚਾਹੇ ਹਾਸੇ ਨਾਲ ਚਾਹੇ ਵੈਸੇ ਹੀ ਉਹਨਾਂ ਦੇ ਮਨ 'ਚ ਆ ਗਿਆ ਵੀ ਯਾਰ ਮੈਂ ਇੱਥੇ ਆਇਆ ਵੀ ਮੈਂ ਆਪਣੇ ਵੀ ਪੱਗ ਬਣਾ ਰਿਹਾ, ਔਰ ਉਸੇ ਬਹਾਨੇ ਲੋਕ ਵੀ ਸ਼ਾਇਦ ਦੇਖਣਗੇ ਔਰ ਵੱਖਰੀਆਂ ਕਮਿਊਨਿਟੀਆਂ ਹੋਰ ਦੂਜੀਆਂ ਕਮਿਊਨਿਟੀ ਤੱਕ ਵੀ ਜਾਊਗਾ ਔਰ ਪੱਗ ਦੀ ਜਿਹੜੀ ਪਛਾਣ ਸਾਡੀ ਦੂਰ ਦੂਰ ਤੱਕ ਲੋਕਾਂ ਤੱਕ ਪਹੁੰਚੂਗੀ। ਔਰ ਇਸੇ ਕਰਕੇ ਉਹ ਕਹਿੰਦੇ ਅਸੀਂ ਇਹ ਉਪਰਾਲਾ ਕਰਦੇ ਹਾਂ ਹਰ ਸਾਲ, ਕਿਉਂਕਿ ਜੇ ਇਸ ਤਰ੍ਹਾਂ ਦੇ ਉਪਰਾਲੇ ਨਾਲ ਉਹ ਕਹਿੰਦੇ ਵੀ ਸਾਡੇ ਉਪਰਾਲੇ ਇਸ ਨਾਲ ਦੋ ਚਾਰ ਬੰਦੇ ਵੀ ਜੇ ਪੱਗ ਬੰਨ੍ਹਣ ਲੱਗ ਜਾਣ ਔਰ ਸਿੱਖ ਜਾਣ ਤਾਂ ਸਾਡਾ ਇਹ ਉਪਰਾਲਾ ਸਫਲ ਆ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਅਨਮੋਲ ਦੇ ਨਾਲ Bhupinder Grewal, daily post Punjabi, Brampton, Canada.